ਤੁਹਾਡੇ ਵਾਸਤੇ ਹੁਣ ਬਹੁਤ ਹੀ ਵੱਡੇ ਆਪਾਂ ਫਾਇਦੇ ਕਰਨੇ ਨੇ। ਗਰਮੀਆਂ ਦੇ ਵਿੱਚ ਆਪਾਂ ਨੂੰ ਕੂਲਰ ਦੀ ਲੋੜ ਹੁੰਦੀ ਹੈ, ਹਨਾ? ਅੱਜ ਆਪਾਂ ਕੂਲਰ ਦੀ ਫੈਕਟਰੀ ਦੇ ਵਿੱਚ ਹੀ ਆ ਗਏ, ਆਹ ਦੇਖ ਸਕਦੇ ਹੋ ਤੁਸੀਂ। ਅੱਜ ਆਪਾਂ ਤੁਹਾਨੂੰ ਓਰੀਜਨਲ ਚੀਜ਼ ਮੈਂ ਬਣਦੀ ਬਿਨਾਂ ਰੰਗ ਤੋਂ ਦਿਖਾਵਾਂਗੇ। ਜਦੋਂ ਰੰਗ ਵੱਜੇ ਤੋਂ ਬਾਅਦ ਤਾਂ ਹਰ ਇੱਕ ਚੀਜ਼ ਦਾ ਪਰਦਾ ਜਿਹਾ ਲੁਕ ਜਾਂਦਾ ਹੈ ਨਾ। ਤਲਵਿੰਦਰ, ਇਹ ਗੱਲ ਹੈਗੀ ਹੈ ਨਾ? ਤੇ ਵੇਖ ਸਕਦੇ ਆ, ਕਈ ਵਾਰੀ ਆਪਣੇ ਕੋਲੇ ਅ, ਕਿਸੇ ਕੂਲਰ ਦਾ ਟੱਬ ਜਾਂ ਜਾਲੀਆਂ, ਸਾਈਡ ਵਾਲੀਆਂ ਜਾਲੀਆਂ ਜਾਂ ਹੋਰ ਸਟੈਂਡ ਵਗੈਰਾ ਕੋਈ ਖਰਾਬ ਹੁੰਦਾ ਹੈ, ਤਾਂ ਉਹ ਵੀ ਸਾਨੂੰ ਇੱਥੋਂ ਮਿਲੂਗਾ, ਹਨਾ? ਤੇ ਰਿਪੇਅਰ ਦਾ ਕੰਮ ਵੀ ਬਾਈ ਜੀ ਹੋਰਾਂ ਦਾ ਪੂਰਾ ਟੌਪ ਦਾ, ਦੇਖ ਸਕਦੇ ਹੋ। ਬਾਕੀ ਤੂੰ ਟੱਬ ਦੇਖ ਬਾਈ ਯਾਰ, ਪੂਰਾ ਸਖਤ, ਪੂਰਾ ਹੈਵੀ ਆ, ਚੈੱਕ ਕਰ ਸਕਦੇ ਹੋ। ਜਿਹੜਾ ਰਾਤ ਵਾਲਾ ਮੀਂਹ ਆਇਆ ਹੈ, ਤੇ ਪੂਰਾ ਚਾਦਰ ਹੈ, ਪੂਰੀ ਸਖਤ। ਬਾਕੀ ਤੁਸੀਂ ਵੇਖ ਸਕਦੇ ਹੋ, ਟਾਟਾ ਦੀ ਚਾਦਰ ਹੈ, ਹਨਾ, ਬਹੁਤ ਹੀ ਹੈਵੀ ਦੇ ਵਿੱਚ ਲੱਗੀ ਹੋਈ ਆ। ਆਈ ਤਲਵਿੰਦਰ ਮਾੜਾ ਜਿਹਾ, ਆਪਾਂ ਕੂਲਰਾਂ ਦੇ ਨਹੀਂ, ਆਪਾਂ ਸਾਈਡ ਤੇ ਜਾਲੀਆਂ ਜਿਹੜੀਆਂ ਲੱਗਦੀਆਂ ਨੇ, ਅਹ ਮਤਲਬ ਗੁੱਦ ਜੀ ਪੈਂਦੀ ਆ, ਦੇਖ ਸਕਦੇ ਹੋ, ਉਹ ਵੀ ਪੂਰੀ ਹੈਵੀ ਦੇ ਵਿੱਚ, ਪੂਰੀ ਵਧੀਆ, ਹਨਾ, ਪੂਰੀ ਵਧੀਆ ਸਖਤ ਚੀਜ਼ ਹੈ। ਤੇ ਬਾਕੀ ਸਿਰੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ ਵੀ। ਲੈ ਵੀ ਗਾਹਾਂ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਇਹਨਾਂ ਤੇ ਰੰਗ ਰੋਗਨ ਵੱਜਦਾ, ਹਨਾ। ਇਧਰਲੇ ਪਾਸੇ ਹੈਗੀ ਕੰਪਰੈਸ਼ਰ ਵਾਲੀ ਭੱਠੀ, ਇਹਦੇ ਉੱਪਰ ਧਰ ਕੇ ਘੁਮਾ ਕੇ ਫਿਰ ਇਹ ਤੋਂ ਬਾਅਦ ਅੱਡੋ ਅੱਡੀ ਕਲਰ ਉਹਦੇ ਹੁੰਦੇ ਨੇ। ਤੇ ਆ ਗਿਆ ਸਾਰਾ ਸਿਸਟਮ, ਹਨਾ ਤਲਵਿੰਦਰ? ਤੇ ਤੂੰ ਐ ਮੰਨ ਲਾ ਵੀ ਪ੍ਰੈਸ਼ਰ ਨਾਲ ਪੂਰੀ ਪੂਰੀ ਚੀਜ਼ ਤੇ ਪੂਰੀ ਵਧੀਆ ਚੀਜ਼ ਹੋ ਜਾਂਦੀ ਹੈ, ਰੰਗ ਰੁੰਗ ਜਿਹੜਾ ਹੁੰਦਾ ਹੈ, ਸਿਰਾ ਗੱਲਬਾਤ ਹੈ। ਬਾਕੀ ਦੇਖ ਸਕਦੇ ਹੋ ਟੱਬ ਪਏ ਨੇ ਤੇ ਨਾਲ ਦੀ ਨਾਲ ਹੋਰ ਜਿਹੜਾ ਸਮਾਨ ਹੈ ਉਵੇਂ ਉਵੇਂ ਤਿਆਰ ਹੋਈ, ਜਿਵੇਂ ਸਾਈਡਾਂ ਸੂਡਾਂ ਹੋ ਗਈਆਂ, ਹਨਾ, ਜਿਹਦੇ ਵਿੱਚ ਮੰਨ ਲਾ ਵੀ ਆਪਣਾ ਫਰਜੇ ਚੱਲਦੇ ਨੇ, ਪੂਰਾ ਸਖਤ ਹੈ। ਤੇ ਬਾਕੀ ਹੁਣ ਇਹ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਜਿੱਥੇ ਜਮਾਂ ਫੁੱਲ ਤਿਆਰ ਹੋ ਕੇ ਜਾਂਦੇ ਨੇ। ਆਜੋ, ਬਣੇ ਰਹੋ ਵੀਡੀਓ ਦੇ ਵਿੱਚ। ਆਜੋ, ਬਾਕੀ ਜਿਹੜੇ ਆਪਾਂ ਤੁਹਾਨੂੰ ਦਿਖਾਉਂਦੇ ਆ, ਹਨਾ, ਫਾਈਬਰ ਦਾ, ਲੋਹੇ ਦਾ, ਸਟੀਲ ਦਾ, ਜਿਹੜਾ ਮਰਜ਼ੀ ਕੂਲਰ ਲਓ। ਆਹ ਦੇਖ ਸਕਦੇ ਹੋ, ਤਲਵਿੰਦਰ ਮਾਰ ਦੇ ਮਾੜੀ ਜਿਹੀ ਝਾਤ, ਆਹ ਵੇਖ ਸਕਦੇ ਹੋ, ਹਨਾ, ਪੂਰੇ ਘੈਂਟ ਘੈਂਟ ਕੂਲਰ। ਤੇ ਬਾਕੀ ਸਿਰੇ ਰੇਟ ਤੁਸੀਂ ਮੈਂ ਅਹ, ਦੱਸ ਹੀ ਦਿੱਤਾ ਤੁਹਾਨੂੰ ਵੀ ਸੱਤ ਹਜ਼ਾਰ ਤੋਂ ਉੱਪਰ ਜਿਹੜਾ ਮਰਜ਼ੀ ਚੱਕ ਲਓ ਤੁਸੀਂ। ਬਾਕੀ ਆਹ ਦੇਖ ਸਕਦੇ ਹੋ ਤੁਸੀਂ, ਲੱਗੇ ਪਏ ਨੇ।
ਲੱਗੇ ਤੋਂ ਘੱਟ, ਹਜ਼ਾਰ ਰੁਪਏ ਘੱਟ ਲੈਸ।
ਠੀਕ ਹੈ ਜੀ।
ਜਿਹੜਾ ਰੇਟ ਲੱਗਾ ਉਹ ਹਜ਼ਾਰ।
ਜਿਹੜਾ ਵੀ ਰੇਟ ਲੱਗਿਆ ਹੋਇਆ ਬਾ ਲੱਗਿਆ ਪਿਆ ਕਿ ਜਿਵੇਂ ਆ ਸਾਢੇ ਤੇਰਾਂ, ਇਹ ਸਾਢੇ ਬਾਰਾਂ ਦਾ ਮਿਲੂਗਾ ਜੀ। ਇੱਕ ਏਸੀ ਕੂਲਰ ਆ, ਉਹ ਜਾਣੀ ਕਿ ਥਾਰ ਕੂਲਰ ਵੱਜਦੇ ਨੇ ਜੀ ਇਹ, ਹਨਾ। ਤੇ ਆਜੋ ਤਲਵਿੰਦਰ ਜੀ, ਗਾਹਾਂ ਵੀ ਦਿਖਾ ਦਈਏ। ਬਹੁਤ ਵੱਡੇ ਵੱਡੇ ਕੂਲਰ ਆ। ਤੁਸੀਂ ਐ ਮੰਨ ਲਓ ਯਾਰ ਬਈ ਦਸ ਦਸ ਮੰਜਿਆਂ ਨੂੰ ਘੱਟੋ ਘੱਟ ਹਵਾ ਦੇਣ ਵਾਲੇ ਨੇ। ਤੇ ਸਿਰਾ ਲਾਈ ਪਈ ਆ ਗੱਲਬਾਤ। ਤੇ ਬਾਕੀ ਆਪਾਂ ਵੀਰੇ ਨਾਲ ਵੀ ਕਰਾਂਗੇ ਗੱਲਬਾਤ, ਅਹ ਪੁੱਛਾਂਗੇ ਹੋਰ ਜਿਹੜੇ ਵੱਡੇ ਕੂਲਰ ਨੇ ਉਹਨਾਂ ਦੇ ਰੇਟ। ਤੇ ਬਾਕੀ ਸਿਰੇ ਮੈਨੂੰ ਐ ਲੱਗਦਾ ਅਹ ਤਲਵਿੰਦਰ ਲੱਗੇ ਹੀ ਪਏ ਨੇ, ਹਨਾ। ਇੱਕ ਚੀਜ਼ ਹੋਰ ਤੁਹਾਡੇ ਨਾਲ ਸਾਂਝੀ ਕਰ ਲਈਏ, ਜੇ ਕਿਸੇ ਭਰਾ ਨੂੰ ਮਤਲਬ ਵੀ ਆ ਹਨੀ ਪੈਡ ਬਾਈ ਦੀ ਜੀ, ਹਨੀ ਪੈਡ, ਯਾਨੀ ਕਿ ਸ਼ੈਡਾਂ ਵਾਲੀਆਂ ਗੁੱਦਾਂ ਜੀਆਂ, ਪੰਜਾਬੀ ਭਾਸ਼ਾ 'ਚ ਹੀ ਚੱਲੋ ਜੀ ਆਪਾਂ, ਵੀ ਸ਼ੈਡਾਂ ਵਾਲੀਆਂ ਗੁੱਦਾਂ ਜੀਆਂ ਨਹੀਂ ਖਰਾਬ ਹੋ ਜਾਂਦੀਆਂ, ਜਾਲੀਆਂ ਜੀਆਂ, ਉਹ ਵਾਧੂ ਪਈਆਂ ਤੇ ਨਾਲੇ ਬਹੁਤ ਹੀ ਘੱਟ ਰੇਟ ਦੇ ਵਿੱਚ।
ਹਨੀ ਪੈਡ।
ਆਹ ਵੀ ਚੈੱਕ ਕਰਾ ਦੇ ਮਾੜਾ ਜਿਹਾ, ਹਨਾ।
ਪੂਰੀ ਵਧੀਆ ਚੀਜ਼ ਹੈ। ਤੇ ਬਾਕੀ ਸਿਰੇ ਉਸ ਤੋਂ ਬਾਅਦ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਬੋਲੇ ਸੀ, ਆਜੋ ਜੀ। ਕਈ ਵਾਰੀ ਆਹ ਟੱਬ ਜੇ ਤਲਵਿੰਦਰਾ ਸਿਰਾ ਵੀ ਖਰਾਬ ਹੋ ਜਾਂਦਾ, ਆਹ ਟੱਬ ਪਏ ਨੇ ਤੇ ਵਧੀਆ ਚਾਦਰ ਦੇ ਹੈਵੀ ਦੇ ਵਿੱਚ, ਤੇ ਰੇਟ ਤੁਹਾਨੂੰ ਤੁਸੀਂ ਐ ਮੰਨ ਲਓ ਬਹੁਤ ਘੱਟ ਰੇਟ ਦੇ ਵਿੱਚ ਇਹ ਚੀਜ਼ ਮਿਲ ਜਾਣੀ ਹੈ। ਬਾਕੀ ਰਿਪੇਅਰ ਦਾ ਫੁੱਲ ਹੈ ਬਾਈ ਹੋਰਾਂ ਕੋਲੇ ਪ੍ਰਬੰਧ, ਕਿਸੇ ਵੀ ਤਰ੍ਹਾਂ ਦੀ ਕੋਈ ਰਿਪੇਅਰ ਕਰਾਉਣੀ ਹੈ ਤੇ ਤੁਸੀਂ ਇੱਕ ਵਾਰੀ ਪਹੁੰਚੋ ਜ਼ਰੂਰ। ਤੇ ਨਾਲ ਦੇ ਨਾਲ ਨਾ ਤੂੰ ਐ ਲਾ ਲਓ ਵੀ ਗੱਲ ਹੀ ਬਣਾ ਕੇ ਤੋਰ ਦੇਣਗੇ। ਆਹ ਏਸੀ ਕੂਲਰ ਦੇਖ ਦੇਖ ਸਕਦੇ ਹੋ, ਜਮਾ ਛੋਟਾ ਜਿਹਾ ਐਡਾ ਕੁ ਪਹਿਲਾਂ ਟੈਲੀਵਿਜ਼ਨ ਆਉਂਦਾ ਆਉਂਦਾ ਹੁੰਦਾ ਸੀ ਨਾ, ਟੈਲੀਵਿਜ਼ਨ ਜਿੱਡਾ ਕੂਲਰ ਮੌਜ ਨਾਲ ਇਕੱਲੇ ਬੰਦੇ ਨੇ ਲਾਉਣਾ ਹੈ ਆਪਦੇ ਕੋਲੇ, ਲਾ ਕੇ ਸਿਰਾ ਗੱਲ ਲੱਗ ਜਾਂਦੀ ਹੈ ਬਾਈ ਜੀ। ਲਓ ਜੀ, ਇੱਕ ਵਾਰੀ ਪਹੁੰਚੋ ਜ਼ਰੂਰ ਠੂਠਿਆਂ ਵਾਲੀ ਰੋਡ।